लाइ बि जाया ਮਾਤਮਾ ਦੇ ਦਰਬਾਰ ਤੋਂ ਤਾਂ ਹਮੇਸ਼ਾ ਹੀ ਲਿਵ ਲੱਗੀ ਰਹਿੰਦੀ ਆ ਔਰ ਹਮੇਸ਼ਾ ਆਣਾ ਜਾਣਾ ਰਹਿੰਦਾ ਹੈ ਗੁਰੂ ਮਹਾਰਾਜ ਆਪ ਬੁਲਾਉਂਦੇ ਨੇ ਸਾਡੀ ਤਾਂ ਕੋਈ ਔਕਾਤ ਨਹੀਂ ਹੈਗੀ ਕਿ ਅਸੀਂ ਆ ਸਕੀਏ ਉਹ ਮਹਾਰਾਜ ਆਪ ਬੁਲਾਉਂਦੇ ਆ ਕਿਰਪਾ ਕਰਦੇ ਆ ਤਾਂ ਹੀ ਆਉਣਾ ਹੁੰਦਾ ਆ ਸਰਦੂਲ ਜੀ ਦੇ ਨਾਲ ਵੀ ਬਹੁਤ ਵਾਰੀ ਜੋ ਬੱਚੇ ਛੋਟੇ ਹੁੰਦੇ ਸੀ ਉਹ ਤੋਂ ਵੀ ਬਹੁਤ ਵਾਰੀ ਆਏ ਆ ਤੇ ਹੁਣ ਅੱਜ ਮੈਂ ਇਸ ਕਰਕੇ ਆਈ ਆ ਮਹਾਰਾਜ ਤੋਂ ਆਸ਼ੀਰਵਾਦ ਲੈਣ ਆਇਆ ਸਤਿਗੁਰਾਂ ਤੋਂ ਸਾਰੰਗ ਸਿਕੰਦਰ ਤੇ ਅਲਾਪ ਸਿਕੰਦਰ ਦੇ ਗਾਣੇ ਕਾਫੀ ਹੁਣ ਆ ਰਹੇ ਨੇ ਕੈਸਟਾਨਾ ਵੀ ਰਿਲੀਜ਼ ਹੋ ਰਹੀਆਂ ਨੇ ਉਹ ਉਹਨਾਂ ਵਾਸਤੇ ਅਸ਼ੀਰਵਾਦ ਲੈਣ ਆਏ ਆ ਤਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ ਬੱਚਿਆਂ ਦੇ ਸਿਰ ਤੇ ਹੱਥ ਰੱਖਣ ਮਿਹਰ ਭਰਿਆ ਕਾਮਯਾਬੀਆਂ ਦੇਣ ਸਤ ਜੀ ਮੈਨੂੰ ਰਾਜਨੀਤੀ ਬਾਰੇ ਨਾ ਤਾਂ ਕੁਝ ਪਤਾ ਹੈ ਨਾ ਨਾ ਮੈਨੂੰ ਇਹੜੇ ਚੀਜ਼ਾਂ ਵੱਲ ਮੇਰਾ ਧਿਆਨ ਮੇਰਾ ਸਾਡੀ ਹੈਗੀ ਆ ਆ ਮਿਊਜ਼ਿਕ ਦੇ ਨਾਲ ਅਸੀਂ ਲੋਕਾਂ ਨੂੰ ਤ੍ਰਿਪਤ ਕਰਦੇ ਆਂ ਔਰ ਬਾਕੀ ਜਿਹੜੀ ਮੇਰੀ ਆਪਣੀ ਜਰਨੀ ਆ ਜੋ ਮੇਰਾ ਪਰਸਨਲ ਜੋ ਹੈਗਾ ਮੈਨੂੰ ਤਾਂ ਹੀ ਹੁੰਦਾ ਕਿ ਮੈਂ ਸਪਿਰਚੁਅਲ ਆ ਬਹੁਤ ਜ਼ਿਆਦਾ ਮੈਂ ਵਸੇ ਇੱਦਿਓਂ ਦਾ ਕਿ ਧਿਆਨ ਕਰੋ ਪਾਠ ਪੂਜਾ ਕਰੋ ਆਖਰ ਜਿਹੜਾ ਹੈਗਾ ਇੱਥੋਂ ਜਾਣਾ ਹੈ ਜਦੋਂ ਇਹ ਹੀ ਚੀਜ਼ਾਂ ਕੰਮ ਆਉਣੀਆਂ ਨੇ ਜੋ ਕੀ ਮਤਲਬ ਅਸ਼ੀਰਵਾਦ ਲੈਣ ਆਏ ਆ ਹੀ ਆ ਪਰ ਸੰਗਤ ਬਣ ਕੇ ਆਏ ਆ ਕਲਾਕਾਰ ਬਣ ਕੇ ਹੈਨਾ ਤੇ ਇਸ ਕਰਕੇ ਸੀ ਕਲਾਕਾਰ ਫਾਦਰ ਸਾਹਿਬ ਮम्मा ਹਮੇਸ਼ਾ ਇੱਕ ਇੱਕ ਗੱਲ ਕਹਿੰਦੇ ਹੁੰਦੇ ਕਿ ਕਲਾਕਾਰ ਆਦਮੀ ਸਟੂਡੀਓ ਜਾਂ ਸਟੇਜ ਤੇ ਹੀ ਹੁੰਦਾ ਤਾਂ ਜਦੋਂ ਤੁਸੀਂ ਸੰਗਤ 'ਚ ਜਾਨੇ ਉਹ ਤੋਂ ਸੰਗਤ ਬਣ ਕੇ ਜਾਇਆ ਕਰੋ ਹੈਨਾ ਇਸ ਕਰਕੇ ਸੰਗਤ ਬਣ ਕੇ ਆਏ ਆ ਤੇ ਸੰਗਤ ਬਣ ਕੇ ਅਸ਼ੀਰਵਾਦ ਲੈਣ ਆਏ ਆ ਹਰ ਇੱਕ ਬੰਦਾ ਆਉਂਦਾ ਆਪਣੇ ਕੈਰੀਅਰ ਦੀ ਕੋਈ ਸ਼ੁਰੂਆਤ ਕਰਨ ਆਉਂਦਾ ਕੋਈ ਅਸ਼ੀਰਵਾਦ ਲੈਣ ਆਉਂਦਾ ਕਿਸੇ ਵੀ ਤਰ੍ਹਾਂ ਦਾ ਕੈਰੀਅਰ ਉਹਦੇ ਅਸ਼ੀਰਵਾਦ ਲੈਣ ਆਉਂਦਾ ਇਸ ਕਰਕੇ ਅ ਗੁਰੂ ਮਹਾਰਾਜ ਦੇ ਅਸ਼ੀਰਵਾਦ ਤੋਂ ਬਿਨਾ ਕੋਈ ਕੰਮ ਆਪਾਂ ਆਪਣੇ ਘਰ 'ਚ ਵੀ ਨਹੀਂ ਕਰਦੇ ਹੈਗੇ ਤੇ ਇਸ ਕਰਕੇ ਇਹ ਜਿਹੜਾ ਹੁਣ ਅਸੀਂ ਆਪਣਾ ਕੰਮ ਸ਼ੁਰੂ ਕਰਨ ਲੱਗੇ ਆ ਫਾਦਰ ਸਾਹਿਬ ਤੋਂ ਬਾਅਦ ਤੇ ਅਸੀਂ ਬਸ ਗੁਰੂ ਮਹਾਰਾਜ ਦੀ ਰਹਿਮਤ ਤੇ ਕਿਰਪਾ ਉਹਨਾਂ ਦੇ ਅ ਅਸ਼ੀਰਵਾਦ ਨਾਲ ਸ਼ੁਰੂ ਕਰਨ ਆਏ ਆ ਉਹਨਾਂ ਨੂੰ ਤਾਂ ਥਾਪੜਾ ਮਿਲ ਜੇ ਕਿ ਸੰਗਤ ਬਣ ਕੇ ਆਏ ਇਸ ਤਰਤੀ ਤੇ ਆਉਣਾ ਗੁਰੂਆਂ ਦੀ ਤਰਤੀ ਤੇ ਆਉਣਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦਾ ਸਤਿਗੁਰੂ ਮਹਾਰਾਜ ਜੀ ਇਹ ਬਹੁਤ ਵੱਡੀ ਉਹਨਾਂ ਦੀ ਸਾਡੇ ਤੇ ਬਖਸ਼ਿਸ਼ ਹੈ ਕਿ ਉਹਨਾਂ ਨੇ ਸਮਰਨੀ ਹਿੰਮਤ ਬਖਸ਼ੀ ਬਲ ਬਖਸ਼ਿਆ ਕਿ ਦਰਬਾਰ ਆ ਕੇ ਉਹਨਾਂ ਦੀ ਇਜਾਜ਼ਤ ਦੇ ਨਾਲ ਉਹਨਾਂ ਦੀ ਹਾਜ਼ਰੀ ਬਣ ਸਕੀ ਔਰ ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਕੇ ਜਾਈਏ ਜੋ ਅੱਗੇ ਜਰਨੀ ਸ਼ੁਰੂ ਹੋ ਰਹੀ ਹੈ 뮤직 ਦੀ ਕਿਉਂਕਿ ਬਹੁਤ ਸਾਰੇ ਇਆਰ ਕਰਨ ਵਾਲੇ ਦੀਆਂ ਉਮੀਦਾਂ ਜੁੜੀਆਂ ਹੋਈਆਂ ਨੇ ਜੀ ਪਰਿਵਾਰ ਨਾਲ ਸਾਰੇ ਚਾਹੁੰਦੇ ਆ ਕਿ ਸਰਦੂਲ ਸਾਹਿਬ ਦਾ ਕੋਈ ਨਾ ਕੋਈ ਕੰਨ ਉਹਨਾਂ ਨੂੰ ਦੇਖਣ ਨੂੰ ਦੁਆਰਾ ਮਿਲੇ ਔਰ ਸਾਡੀ ਬਰਜ਼ੋਰ ਕੋਸ਼ਿਸ਼ ਇਹ ਆ ਦੋਨਾਂ ਭਰਾਵਾਂ ਦੀ ਕਿ ਸਾਡੇ ਵਿੱਚੋਂ ਪੂਰਾ ਤਾਂ ਖੈਰ ਨਹੀਂ ਉਹ ਚੀਜ਼ ਉਸੇ ਹੋ ਸਕਦੀ ਕਿਉਂਕਿ ਉਹ ਇੱਕੋ ਹੀ ਸੀਗੇ ਉਹਨਾਂ ਵਰਗਾ ਨਾ ਪਹਿਲਾਂ ਕੋਈ ਸੀਗਾ ਉਹਨਾਂ ਦੇ ਟਾਈਮ ਤੇ ਵੀ ਕੋਈ ਨਹੀਂ ਸੀ ਤੇ ਉਹਨਾਂ ਤੋਂ ਬਾਅਦ ਵੀ ਕੋਈ ਨਹੀਂ ਹੋ ਸਕਦਾ ਪਰ ਸਾਡੀ ਕੋਸ਼ਿਸ਼ ਇਹ ਹੈ ਜੀ ਕਿ ਉਹਨਾਂ ਦਾ ਕੰਨ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆਵੇ ਔਰ ਉਹ ਚੀਜ਼ ਮਮਕਨ ਨਹੀਂ ਹੈ ਗੁਰੂ ਮਹਾਰਾਜ ਦੀ ਥਾਪੜੇ ਤੋਂ ਬਿਨਾ ਸੋ ਉਨਾ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਹੈ ਅਰਦਾਸ ਕਰਨਾ ਹੈ ਮਹਾਰਾਜ ਦੇ ਚਰਨਾਂ 'ਚ ਕੀ ਮਹਾਰਾਜ ਜੀ ਇਸ ਸਫਰ ਨੂੰ ਤੁਸੀਂ ਭਾਗ ਲਾਓ ਇਸ ਸਫਰ ਨੂੰ ਸੁਹੰਡਣਾ ਕਰੋ ਇਸ ਸਫਰ ਦੇ ਵਿੱਚ ਸਾਨੂੰ ਬਲ ਬਖਸ਼ੋ ਤਾਂ ਕਿ ਅਸੀਂ ਸੱਚੀ ਸੁੱਚੀ ਔਰ ਸਚੱਜੀ ਗਾਇਕੀ ਕਰ ਸਕੀਏ